ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅੱਜ ਦੀ ਇਹ ਵੀਡੀਓ ਮੈਂ ਤੁਹਾਡੇ ਵਾਸਤੇ ਨਾ ਲੈ ਕੇ ਆਈ ਹਾਂ, ਕਿਉਂਕਿ ਇਸ ਨੂੰ ਸੁਣ ਕੇ ਤੁਹਾਡੇ ਮਨ ਦੇ ਵਿੱਚ ਇੱਕ ਜਜ਼ਬਾ ਪੈਦਾ ਹੋਊਗਾ ਮਿਹਨਤ ਕਰਨ ਦਾ, ਹਨਾ। ਅੱਜ ਮੈਂ ਤੁਹਾਨੂੰ ਜਿਹੜੀ ਸੁਣਾਉਣ ਲੱਗੀ ਹਾਂ ਸਾਖੀ, ਇਹ ਇੱਕ ਇਨਸਾਨ ਦੀ ਹੈਗੀ, ਮਤਲਬ ਕਿ ਆਪਣੀ ਉਹ ਲਾ ਲਓ ਚਾਹੇ, ਹਨਾ। ਵੀ ਉਹ ਨਾ ਇੱਕ ਬੰਦਾ ਹੁੰਦਾ ਹੈ, ਉਹ ਕਿਸੇ ਮਹਾਂਪੁਰਸ਼ਾਂ ਕੋਲੇ ਚਲਿਆ ਜਾਂਦਾ ਹੈਗਾ। ਉੱਥੇ ਬੜਾ ਰੋਂਦਾ ਉਹ, ਜਿਵੇਂ ਆਪਾਂ ਰੋਂਦੇ ਹਾਂ, ਆਪਾਂ ਕਹਿੰਦੇ ਆ ਨਾ ਵੀ ਮੈਂ ਬਹੁਤ ਦੁਖੀ ਹਾਂ, ਮੈਂ ਆਪਣੀ ਪਤਨੀ ਨੂੰ ਨਹੀਂ ਖੁਸ਼ ਰੱਖ ਸਕਦਾ, ਮੈਂ ਆਪਣੇ ਬੱਚਿਆਂ ਨੂੰ ਨਹੀਂ ਖੁਸ਼ ਰੱਖ ਸਕਦਾ, ਮੈਨੂੰ ਨੌਕਰੀ ਨਹੀਂ ਮਿਲ ਰਹੀ, ਮੈਂ ਬਹੁਤ ਤਕਲੀਫ 'ਚ ਆ, ਮੈਂ ਬਹੁਤ ਗਰੀਬ ਆ ਨਾ। ਇਸ ਤਰੀਕੇ ਨਾਲ ਉਹ ਬਹੁਤ ਜ਼ਿਆਦਾ ਕੁਰਲਾਉਂਦਾ, ਬਹੁਤ ਜ਼ਿਆਦਾ ਰੋਂਦਾ ਹੈ ਨਾ। ਉਹ ਬਸ ਕਹੀ ਜਾਂਦਾ ਵੀ ਮੈਂ ਨਾ ਨਿਕੰਮਾ, ਬਸ ਵੀ ਮੈਂ ਮਰ ਜਾ, ਮੈਂ ਕੁਛ ਖਾ ਕੇ ਮਰ ਜਾ, ਮੈਂ ਇਦਾਂ ਕਰ ਲਾਂ। ਤੇ ਜਿਹੜੇ ਉਹ ਮਹਾਂਪੁਰਸ਼ ਸੀ, ਪਹਿਲਾਂ ਉਹਦੀ ਸੁਣੀ ਗਏ ਸਾਰੀ ਗੱਲ। ਉਹ ਕਹਿੰਦੇ ਵੀ ਠੀਕ ਹੈ, ਕੀ ਗੱਲ ਕੀ ਹੋ ਗਈ? ਉਹ ਕਹਿੰਦਾ ਵੀ ਨਹੀਂ, ਬਸ ਮੈਂ ਕਿਸੇ ਕੰਮ ਜੋਗਾ ਨਹੀਂ ਹੈਗਾ, ਵੀ ਮੈਂ ਆਤਮ ਹੱਤਿਆ ਕਰ ਲੈਣੀ ਹੈਗੀ। ਮਹਾਂਪੁਰਸ਼ ਕਹਿੰਦੇ ਵੀ ਦੇਖੋ, ਇਦਾਂ ਨਾ ਕਰ, ਵੀ ਦੇਖੋ ਕਿਸੇ ਨਾ ਕਿਸੇ ਗੱਲ ਦਾ ਕੋਈ ਨਾ ਕੋਈ ਹੱਲ ਜ਼ਰੂਰ ਹੁੰਦਾ ਹਨਾ। ਤੇ ਉਹ ਕਹਿੰਦੇ ਵੀ ਤੂੰ ਐਂ ਕਰ, ਅਸੀਂ ਤੈਨੂੰ ਸੱਤ ਦਿਨ ਦਿੱਤੇ, ਵੀ ਸੱਤ ਦਿਨਾਂ ਬਾਅਦ ਅਸੀਂ ਤੇਰੀ ਇਹ ਸਾਰੀ ਜਿਹੜੀ ਪਰੇਸ਼ਾਨੀ ਹੈ ਇਹਨੂੰ ਦੂਰ ਕਰ ਦਾਂਗੇ ਨਾ। ਉਹ ਕਹਿੰਦੇ ਵੀ ਨਹੀਂ, ਵੀ ਮੈਂ ਨਹੀਂ ਹੈਗਾ, ਵੀ ਮੈਂ ਬਸ ਅੱਕ ਚੁੱਕਿਆ ਜ਼ਿੰਦਗੀ ਤੋਂ। ਮਹਾਂਪੁਰਸ਼ ਕਹਿੰਦੇ ਵੀ ਜਿੱਥੇ ਇੰਨਾ ਚਿਰ ਹੋ ਗਿਆ, ਵੀ ਤੂੰ ਸੱਤ ਦਿਨ ਹਨਾ ਸਾਡੀ ਗੱਲ ਸੁਣ ਲਾ। ਤੇ ਉਹ ਕਹਿੰਦਾ ਵੀ ਠੀਕ ਹੈ। ਉਹ ਸੱਤ ਜਿਹੜੇ ਮਹਾਂਪੁਰਸ਼ ਸੀ, ਉਹ ਕਹਿੰਦੇ ਤੂੰ ਨਾ ਉੱਪਰ ਜਾ ਕੇ ਇੱਕ ਮੰਦਿਰ ਆ, ਜਿਹੜੇ ਉਹ ਨਾ ਮਹਾਂਪੁਰਸ਼ ਸੀ ਉਹ ਕਹਿੰਦੇ ਵੀ ਉੱਪਰ ਨਾ ਇੱਕ ਮੰਦਿਰ ਹੈ ਪਹਾੜੀ ਦੇ ਉੱਪਰ, ਉਹਦੇ ਲਵੇ ਨਾ ਇੱਕ ਕੀੜੀਆਂ ਦਾ ਭੌਣ ਹੈਗਾ, ਕੀੜੀਆਂ ਦੀ ਜਿਹੜੀ ਆਪਾਂ ਕਹਿ ਦਿੰਦੇ ਆ ਵੀ ਹਨਾ ਭੌਣ ਲੱਗਿਆ ਹੋਇਆ ਕੀੜਿਆਂ ਦਾ, ਵੀ ਇੱਕ ਕੀੜਿਆਂ ਦਾ ਭੌਣ ਹੈਗਾ, ਤੂੰ ਉਹਨੂੰ ਤੋੜ ਕੇ ਆਉਣਾ, ਸੱਤ ਦਿਨ ਲਗਾਤਾਰ ਉਹਨੂੰ ਤੋੜ ਕੇ ਆਈ। ਪਰ ਤੂੰ ਉਹ ਸੋਚਿਆ ਵੀ ਕੀ ਹੈ ਨਾ, ਇਹ ਮਹਾਂਪੁਰਸ਼ ਮੈਨੂੰ ਵਿਹਲੇ ਜਿਹੇ ਕੰਮ ਤੇ ਲਾਈ ਜਾਂਦੇ ਨੇ, ਵੀ ਨਾਲੇ ਇਹਨੂੰ ਕੀੜੀਆਂ ਦਾ ਮਤਲਬ ਕਿ ਘਰ ਹੈ ਜਿਹੜਾ, ਉਹਨੂੰ ਤੋੜ ਕੇ ਕੀ ਮਿਲੂਗਾ, ਵੀ ਨਾਲੇ ਮੈਥੋਂ ਪਾਪ ਕਰਾਉਣਗੇ। ਤੇ ਨਾਲੇ ਦੂਸਰੀ ਗੱਲ ਮਹਾਂਪੁਰਸ਼ਾਂ ਨੇ ਕਹੀ, ਕਹਿੰਦੇ ਵੀ ਜਿਹੜਾ ਤੂੰ ਉਹ ਕੀੜੀਆਂ ਦਾ ਹਨਾ ਘਰ ਤੋੜੇਂਗਾ, ਉਹਦੇ ਵਿੱਚ ਕੀੜੀਆਂ ਨੂੰ ਨੁਕਸਾਨ ਨਹੀਂ ਹੋਣਾ ਚਾਹੀਦਾ, ਕੀੜੀ ਨਹੀਂ ਕੋਈ ਮਰਨੀ ਚਾਹੀਦੀ। ਉਹ ਕਹਿੰਦਾ ਵੀ ਠੀਕ ਹੈ, ਚਲੋ ਉੱਥੋਂ ਚਲਿਆ ਗਿਆ ਕਿ ਬਸ ਸੱਤ ਵਚਨ ਕਹਿ ਕੇ। ਤੇ ਪਹਿਲੇ ਦਿਨ ਗਿਆ, ਉਹਨੇ ਹਨਾ ਦੇਖਿਆ ਵੀ ਕੀੜੀਆਂ ਦਾ ਬਹੁਤ ਵੱਡਾ ਹਨਾ ਭੌਣ ਸੀਗਾ, ਕੀੜੀਆਂ ਲਾਈਨ ਦੇ ਵਿੱਚ ਆਪਦਾ ਕੰਮ ਕਰ ਰਹੀਆਂ ਸੀ ਵਿਚਾਰੀਆਂ ਹਨਾ, ਮਿੱਟੀ ਕੱਢ ਰਹੀਆਂ ਸੀ। ਪਹਿਲਾਂ ਤਾਂ ਉਹਨੇ ਜਾ ਕੇ ਸੋਚਿਆ ਵੀ ਮੈਂ ਇਹਨਾਂ ਨਾਲ ਕੀ ਦੁਸ਼ਮਣੀ ਹੈ ਹਨਾ, ਮੈਂ ਇਹਨਾਂ ਦਾ ਘਰ ਕਿਉਂ ਤੋੜਾਂ। ਪਰ ਉਹਨੇ ਬਚਨ ਕੀਤਾ ਸੀਗਾ ਹਨਾ, ਤੇ ਉਹਨੇ ਉਹਨਾਂ ਦਾ ਜਿਹੜਾ ਘਰ ਸੀਗਾ ਉਹ ਸਾਰਾ ਤੋੜਤਾ ਹਨਾ, ਪੱਟਤੀ ਮਿੱਟੀ, ਸਾਰਾ ਕੁਝ ਖਰਾਬ ਕਰਤਾ ਤੇ ਆਪਦੇ ਘਰੇ ਆ ਗਿਆ। ਦੂਸਰੇ ਦਿਨ ਫੇਰ ਚਲਿਆ ਗਿਆ। ਜਦੋਂ ਉਹ ਗਿਆ ਉੱਥੇ, ਉਹਨਾਂ ਨੇ ਓਡਾ ਹੀ ਘਰ ਫੇਰ ਬਣਾ ਰੱਖਿਆ ਨਾ। ਤੁਸੀਂ ਦੇਖਿਆ ਹੋਣਾ ਕੀੜੀਆਂ ਦਾ ਭੌਣ ਹੁੰਦਾ ਜਿੱਥੇ, ਸਾਡੇ ਵੀ ਘਰੇ ਆ, ਮੈਂ ਤੁਹਾਨੂੰ ਦਿਖਾਉਂਗੀ ਹਨਾ, ਉਹਨੂੰ ਜਿੰਨਾ ਵੀ ਤੁਸੀਂ ਪੱਟ ਦੋਗੇ ਹਨਾ, ਉਹ ਦੁਬਾਰਾ ਦੁਬਾਰਾ ਫੇਰ ਬਣਾ ਲੈਂਦੀਆਂ ਨੇ। ਤੇ ਭਈ ਉਹ ਨਾ ਫਿਰ ਉਸ ਨੂੰ ਦੂਸਰੇ ਦਿਨ ਫੇਰ ਤੋੜਿਆ ਆ, ਤੀਸਰੇ ਦਿਨ ਫੇਰ ਗਿਆ, ਚੌਥੇ ਦਿਨ ਫੇਰ ਗਿਆ, ਪੰਜ ਛੇ ਦਿਨ ਉਹਨੇ ਇਦਾਂ ਹੀ ਤੋੜਦਾ ਰਿਹਾ। ਸੱਤਵੇਂ ਦਿਨ ਨਾ ਉਹਨੇ ਆਖਿਆ ਵੀ ਕੀ ਮੈਨੂੰ ਇਹ ਬੇਵਕੂਫਾਂ ਵਾਲਾ ਹਨਾ ਕੰਮ ਲਾਤਾ ਮਹਾਂਪੁਰਸ਼ਾਂ ਨੇ, ਵੀ ਮੈਂ ਇਹਨੂੰ ਤੋੜ ਦਿੰਨਾ, ਮੈਥੋਂ ਕੀ ਹਨਾ ਇਹਨਾਂ ਦਾ ਗੁਨਾਹ ਹੋਇਆਗਾ, ਵੀ ਇੰਨੀ ਮਿਹਨਤ ਨਾਲ ਬਣਾਉਂਦੀਆਂ ਨੇ ਤੇ ਮੈਂ ਤੋੜ ਦੇਣਾ ਹਨਾ, ਉਹਨਾਂ ਨੇ ਮੈਨੂੰ ਉਹੀ ਕੰਮ ਲਾਤਾ ਵੀ ਬਸ ਇੱਧਰ ਲੱਗਿਆ ਰਹੂਗਾ ਤੇ ਮੇਰੇ ਕੋਲੋਂ ਟਲ ਜੂਗਾ ਨਾ। ਤੇ ਉਹਨੇ ਪਤਾ ਕੀ ਕੀਤਾ, ਉਸ ਦਿਨ ਨਾ ਕੁਛ ਕੀੜੀਆਂ ਨੂੰ ਮਾਰਤਾ ਤੇ ਕੁਛ ਨਾ ਉਹਦਾ ਘਰ-ਬਾਰ ਸਾਰਾ ਤੋੜ ਕੇ ਹਨਾ ਆਪਦੇ ਘਰੇ ਆ ਗਿਆ। ਤੇ ਅਗਲੇ ਦਿਨ ਉਹ ਮਹਾਂਪੁਰਸ਼ਾਂ ਕੋਲੇ ਚਲਿਆ ਗਿਆ।
ਉਹ ਕਹਿੰਦਾ ਵੀ ਹਨਾ, ਮਹਾਂਪੁਰਸ਼ਾਂ ਜਾ ਕੇ ਕਹਿੰਦਾ ਕਹਿੰਦਾ ਦੇਖੋ ਤੁਸੀਂ ਮੈਨੂੰ ਹਨਾ ਬਹੁਤ ਉਹ ਕਰਿਆ, ਕਹਿੰਦਾ ਮੈਥੋਂ ਪਾਪ ਵੀ ਕਰਵਾਤਾ, ਕਹਿੰਦੇ ਮੈਂ ਉਹਨਾਂ ਦਾ ਘਰ ਢਾਈ ਆ, ਕਹਿੰਦੇ ਮੈਨੂੰ ਕੀ ਮਿਲਿਆ ਉਹਨਾਂ ਦਾ ਘਰ ਢਾਹ ਕੇ ਹਨਾ। ਮਹਾਂਪੁਰਸ਼ ਕਹਿੰਦੇ ਗੱਲ ਕੀ ਹੋ ਗਈ? ਕਹਿੰਦੇ ਢਾਤਾ ਘਰ। ਕਹਿੰਦਾ ਵੀ ਮੈਂ ਤਾਂ ਬਹੁਤ ਵਾਰੀ ਢਾਤਾ ਸੀਗਾ, ਪੂਰੇ ਸੱਤ ਦਿਨ ਕਹਿੰਦੇ ਮੈਂ ਢਾਉਂਦਾ ਰਹਾਂਗਾ, ਕਹਿੰਦੇ ਉਹ ਫੇਰ ਬਣਾ ਲੈਂਦੀਆਂ ਨੇਗੀਆਂ। ਤੇ ਮਹਾਂਪੁਰਸ਼ ਹੱਸ ਪਏ। ਉਹ ਕਹਿੰਦੇ ਵੀ ਤੈਨੂੰ ਹਜੇ ਵੀ ਕੁਝ ਨਹੀਂ ਪਤਾ ਲੱਗਿਆ ਹੈਗਾ? ਉਹ ਕਹਿੰਦਾ ਵੀ ਨਹੀਂ, ਵੀ ਮੈਨੂੰ ਇਹ ਤੋਂ ਕੀ ਪਤਾ ਲੱਗਣਾ ਹੈਗਾ, ਕਹਿੰਦੇ ਤੁਸੀਂ ਵੀ ਹਨਾ ਸੱਤ ਦਿਨ ਮੇਰਾ ਟਾਈਮ ਖਰਾਬ ਕਰਾਤਾ, ਵੀ ਮੈਨੂੰ ਕੁਝ ਨਹੀਂ ਹੋਇਆ। ਮਹਾਂਪੁਰਸ਼ਾਂ ਨੇ ਫਿਰ ਉਹਨੂੰ ਕਿਹਾ ਵੀ ਦੇਖ, ਤੂੰ ਇਨਸਾਨ ਹੋ ਕੇ ਤੇਰੇ ਦੋ ਹੱਥ ਕੰਮ ਨੇ, ਤੇਰੇ ਦੋ ਪੈਰ ਵੀ ਕੰਮ ਦੇ ਨੇ, ਤੇਰਾ ਦਿਮਾਗ ਵੀ ਕੰਮ ਕਰਦਾ, ਤੂੰ ਸਾਰਾ ਕੁਛ ਹਨਾ ਚੰਗਾ ਰਿਸ਼ਟ ਪੁਸ਼ਟ ਹੈ, ਸਾਰਾ ਕੁਛ ਕਰ ਸਕਦਾ ਹੈਗਾ, ਤੂੰ ਇੱਕ ਇਨਸਾਨ ਹੋ ਕੇ ਕਮਾ ਸਕਦਾ, ਸਭ ਕੁਝ ਕਰ ਸਕਦਾ, ਤੂੰ ਕਹਿੰਦਾ ਮੈਂ ਆਤਮ ਹੱਤਿਆ ਕਰ ਲਾਂ, ਮੈਂ ਮਰ ਜਾ, ਮੈਂ ਆਪਦਾ ਪਰਿਵਾਰ ਨਹੀਂ ਪਾਲ ਸਕਦਾ, ਮੈਂ ਕੋਈ ਨਹੀਂ ਕਰ ਸਕਦਾ। ਉਹ ਇੱਕ ਨਿੱਕੀਆਂ ਨਿੱਕੀਆਂ ਕੀੜੀਆਂ ਨੇ ਜਿਨ੍ਹਾਂ ਦਾ ਕਰਕੇ ਤੂੰ ਡੇਲੀ ਢਾਹ ਕੇ ਆਉਣਾ ਦਾ, ਤੇ ਉਹ ਡੇਲੀ ਬਣਾ ਲੈਂਦੀਆਂ ਸੀ। ਦੇਖੋ, ਮਿਹਨਤ ਕਰਨੀ ਆਪਣਾ ਫਰਜ਼ ਬਣਦਾ। ਜਦੋਂ ਆਪਾਂ ਮਿਹਨਤ ਕਰੀ ਜਾਂਦੇ ਹਾਂ, ਕਰੀ ਜਾਂਦੇ ਹਾਂ, ਤਾਂ ਵਾਹਿਗੁਰੂ ਇੱਕ ਦਿਨ ਆਪਾਂ ਨੂੰ ਫਲ ਜ਼ਰੂਰ ਦਿੰਦਾ ਹੈ। ਦੇਖੋ, ਉਹਨੇ ਜਿਹਨੂੰ ਜਨਮ ਦਿੱਤਾ ਹੈ, ਉਹਨੇ ਉਹਦੇ ਭਾਗਾਂ 'ਚ ਜਿਹੜਾ ਲਿਖਿਆ ਉਹ ਪਹਿਲੇ ਦਿਨ ਹੀ ਲਿਖਤਾ ਸੀਗਾ। ਤੁਸੀਂ ਕਦੇ ਹਨਾ ਕਿਸੇ ਜਾਨਵਰ ਨੂੰ ਆਤਮ ਹੱਤਿਆ ਕਰਦੇ ਦੇਖਿਆ? ਵਿਚਾਰੇ ਸੜਕਾਂ ਤੇ ਭੁੱਖੇ ਫਿਰਦੇ ਆ, ਕੀੜੇ ਪਏ ਹੋਏ ਹੁੰਦੇ ਆ ਹਨਾ, ਕਿੱਦਾਂ ਕਿੱਦਾਂ ਉਹ ਹੁੰਦੇ ਆ। ਕਦੇ ਦੇਖਿਆ ਵੀ ਕੋਈ ਜਾਨਵਰ ਨੇ ਖੂਹ 'ਚ ਛਾਲ ਮਾਰੀ ਜਾਂ ਕੋਈ ਨਹਿਰ 'ਚ ਛਾਲ ਮਾਰੀ? ਆਪਾਂ ਇਨਸਾਨ ਹਨਾ ਸਿਰਫ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਦੇ ਆ, ਹੋਰ ਕੁਝ ਨਹੀਂ ਹੈਗਾ। ਕੋਈ ਵੀ ਇਨਸਾਨ ਅਜਿਹਾ ਨਹੀਂ ਹੈਗਾ ਵੀ ਜਿਹੜਾ ਕਮਾ ਕੇ ਨਹੀਂ ਖਾ ਸਕਦਾ ਹੈਗਾ, ਚਾਹੇ ਉਹ ਲੜਕੀ ਹੈ ਚਾਹੇ ਉਹ ਲੜਕਾ ਹੈਗਾ। ਇਹ ਤੇ ਇੱਕ ਬਹਾਨੇ ਹੁੰਦੇ ਨੇ, ਮੈਂ ਕੁਛ ਕਰ ਨਹੀਂ ਸਕਦਾ ਜੀ, ਮੇਰੇ ਸਿਰ ਕਰਜ਼ਾ ਚੜ ਗਿਆ ਜੀ, ਮੈਂ ਗਰੀਬ ਹਾਂ ਜੀ, ਮੈਂ ਇਹ ਹੈ ਜੀ ਇਹ। ਦੇਖੋ, ਇਹ ਸਾਰਾ ਕੁਝ ਆਪਣੇ ਹੀ ਕਰਿਆ ਹੋਇਆ। ਪਹਿਲਾਂ ਆਪਾਂ ਚਾਦਰ ਦੇਖ ਕੇ ਪੈਰ ਨਹੀਂ ਪਸਾਰਦੇ ਤੇ ਉਸ ਤੋਂ ਬਾਅਦ ਫਿਰ ਆਪਣੇ ਇਹ ਹਾਲ ਹੁੰਦੀ ਆ ਹਨਾ। ਮੇਰਾ ਕਹਿਣ ਦਾ ਭਾਵ, ਮੇਰਾ ਇਸ ਹਨਾ ਤੁਹਾਨੂੰ ਕਹਾਣੀ ਸੁਣਾਉਣ ਦਾ ਭਾਵ ਇਹੀ ਹੈ ਕਿ ਮਿਹਨਤ ਕਰੋ, ਇੱਕ ਦਿਨ ਵਾਹਿਗੁਰੂ ਜੀ ਤੁਹਾਡੀ ਮਿਹਨਤ ਨੂੰ ਫਲ ਜ਼ਰੂਰ ਲਾਉਣਗੇ, ਕਿਉਂਕਿ ਚੱਲੀ ਚਲੋ ਚੱਲੀ ਚਲੋ, ਇੱਕ ਦਿਨ ਮੰਜ਼ਿਲ ਹਨਾ ਜ਼ਰੂਰ ਆਊਗੀ। ਇਹ ਨਹੀਂ ਹੈਗਾ ਵੀ ਮੰਜ਼ਿਲ ਨਹੀਂ ਮਿਲੂਗੀ। ਥੋੜਾ ਜਿਹਾ ਆਪਾਂ ਇੱਕ ਕੰਮ ਚੋਂ ਹਨਾ, ਜਿਵੇਂ ਆਪਾਂ ਨੌਕਰੀ ਤੇ ਇੰਟਰਵਿਊ ਦੇਣ ਗਏ, ਆਪਾਂ ਉਹ 'ਚੋਂ ਰਹਿ ਜਾਂਦੇ, ਆਪਾਂ ਤਾਂ ਬਸ ਕਹਿ ਦਿੰਦੇ ਹੁਣ ਨਹੀਂ ਆਪਾਂ ਨੂੰ ਨੌਕਰੀ ਮਿਲਦੀ। ਇਦਾਂ ਨਾ ਕਰੋ, ਕੋਈ ਪਤਾ ਨਹੀਂ ਹੁੰਦਾ ਵਾਹਿਗੁਰੂ ਨੇ ਹਨਾ ਤੁਹਾਡੇ ਕਰਮਾਂ ਦੇ ਵਿੱਚ ਕੀ ਲਿਖਿਆ ਹੋਇਆ। ਕਹਿੰਦੇ ਹੁੰਦੇ ਨੇ, ਕਹਿੰਦੇ ਜੇ ਵਾਹਿਗੁਰੂ ਇੱਕ ਦਰਵਾਜ਼ਾ ਬੰਦ ਕਰਦਾ ਤਾਂ ਚਾਰ ਦਰਵਾਜ਼ੇ ਖੋਲ ਦਿੰਦਾ। ਤਾਂ ਇਸ ਵੀਡੀਓ ਨੂੰ ਹਨਾ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰਨਾ। ਆਪਣੇ ਚੈਨਲ ਦਾ ਨਾਮ Maa ka pyar or vlogs ਹੈ, ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਅੱਗੇ ਅੱਗੇ ਜ਼ਰੂਰ ਵਾਇਰਲ ਕਰਨਾ, ਤਾਂ ਕਿ ਸਾਰਿਆਂ ਨੂੰ ਹਨਾ ਇਹ ਸਿੱਖਿਆ ਵੀ ਮਿਲੇ ਤੇ ਮੋਟੀਵੇਸ਼ਨ ਵੀ ਮਿਲੇ। ਤਾਂ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।